ਸਾਰੇ ਲੀੜੇ ਹੋ ਗਏ, ਲੀੜਾ ਵੀ ਕਿਤੇ ਇੰਨਾ ਹੁੰਦਾ ਵੀ ਪਤਾ ਨਹੀਂ ਲੱਗਦਾ। ਹੁਣ ਜੋੜ ਜੋੜ ਸਾਰੇ ਰੱਖ ਲਾਂ, ਤੈਅ ਲਾ ਲਾਂ।
ਮਾਮੀ।
ਹਾਂ।
ਮੈਂ ਤੇ ਗਾਲ ਦੇ ਮੋੜ ਤੱਕ ਵੇਖ ਆਇਆ ਵਾਂ।
ਕਿਹਨੂੰ?
ਕੋਈ ਨਹੀਂ ਆਉਣ ਡਿਆ ਰੇਹੜੀ ਵਾਲਾ ਕੂਲਰ ਲੈ ਕੇ। ਫੋਨ ਲਾ ਹਾਂ ਇੱਕ ਵਾਰੀ ਉਹਨਾਂ ਨੂੰ।
ਵੇ ਤੂੰ ਕਿਉਂ ਕਮਲਾ ਹੋ ਗਿਆ ਔਂਤਰਿਆ? ਧੁੱਪੇ ਅੱਗੇ ਤੂੰ ਸਵਾਹ ਵਰਗਾ ਕਾਲਾ ਹੋਇਆ ਵਾ, ਉੱਤੋਂ ਫੇਰ ਹੋ ਜਾਣਾ, ਫਿਰ ਤਵੇ ਦੀ ਕਲਖ ਵਰਗਾ ਹੋ ਜਾਣਾ ਈ ਓ। ਜਦੋਂ ਮੈਂ ਤੈਨੂੰ ਆਖਿਆ ਵੀ ਮੈਂ ਜਦੋਂ ਉਹਨਾਂ ਨੂੰ ਫੋਨ ਕੀਤਾ ਕਮਲਿਆ, ਉਹਨਾਂ ਉਦੋਂ ਆਉਣਾ ਵਾ।
ਤੇ ਕਰ ਫੋਨ, ਚੱਲ ਆ ਫੋਨ ਕਰੀਏ, ਆ ਜਾ।
ਵੇ ਗੱਲ ਤੇ ਸੁਣ ਲਾ, ਆ ਫੋਨ ਕਰੀਏ। ਹੁਣ ਉਹਨਾਂ ਨੇ ਆਪਣਾ ਫਸਲ ਦਾ ਪੈਸਾ ਪੂਸਾ ਵੇਖਣਾ ਕਿ ਉਸੇ ਵੇਲੇ ਤੇ ਹੋਇਆ ਪੈਸੇ
ਉਹ ਤੇ ਹੁਣ ਤਿੰਨ ਚੌਂ ਮਹੀਨੇ ਆਉਣੇ ਆ ਝੋਨਿਆਂ ਦੇ।
ਨਾ, ਉਹਨਾਂ ਦੀ ਫਸਲ ਬਥੇਰੀ ਆ, ਆੜ੍ਹਤੀਆ ਵਾ, ਵੱਡਾ ਆੜ੍ਹਤੀਆ ਵਾ, ਉਹਦੇ ਕੋਲ ਜਦੋਂ ਜੀ ਕਰਦਾ ਉਦੋਂ ਫੜ ਲਿਆਉਂਦੇ।
ਫੜ ਲਿਆਉਣਾ ਅੱਜ, ਫੋਨ ਤੇ ਲਾ ਤੂੰ ਇੱਕ ਵਾਰੀ, ਚੱਲ ਹਾਂ।
ਓਏ ਜਾਨ ਖਾ ਛੱਡਦਾ ਮੁੰਡਾ। ਛੱਡ ਦੇ, ਮੈਂ ਨਿਆਣੀ ਥੋੜੀ ਆ।
ਲਾ ਫੋਨ।
ਮੈਂ ਆਪੇ ਲਾ ਲੂੰ, ਕੋਈ ਗੱਲ ਪੜਦੇ ਵਾਲੀ ਵੀ ਹੁੰਦੀ ਆ, ਨਾਲ ਹੀ ਜੁੜ ਕੇ ਬਹਿ ਜਾਣਾ।
ਲਾ, ਲਾ।
ਜਾ ਵੇ।
ਲਾ।
ਭਲਾ ਵੇ, ਤੇਰੀ ਨਾਨੀ ਤੇ ਤੇਰੀ ਮੰਮੀ ਅੰਦਰ ਬੈਠੀਆਂ ਵਾ।
ਤੇ ਕੀ ਕਰਾਂ?
ਏਸੀ ਕੂਲਰ ਲੈਣਾ ਨਹੀਂ ਆ?
ਤੂੰ ਫੋਨ ਲਾ ਵੀ, ਮੈਂ ਵੀ ਸੁਣਨਾ ਕੀ ਆਂਹਦੇ ਆ।
ਉਹ ਨਾ, ਅਜੇ ਉਹ ਐਸ ਵੇਲੇ ਨਾ, ਹਾਏ, ਦੁਪਹਿਰ ਲੱਗੀ, ਸੁੱਤੇ ਹੋਣੇ ਵਿਚਾਰੇ। ਐ ਉਹਨੇ ਕਹਿਣਾ ਇਹਨੂੰ ਟਿਕਾ ਹੀ ਨਹੀਂ।
ਹੁਣ 3-4 ਵੱਜ ਚੱਲੇ ਆ।
ਇਹ ਵੀ ਮੁੰਡਾ ਨਾ, ਲੋਕ ਹੀ ਏਡਾ ਵੱਡਾ ਠੋਕਿਆ ਇਹਨੂੰ। ਨੰਬਰ ਹੀ ਭੁੱਲ ਗਿਆ ਈ। ਹਾਂ ਈ। ਇਹ ਆ ਵਾ ਨਾ?
ਆਹੋ।
ਚਲ।
ਹਾਏ ਹਾਏ, ਇਹ ਬਲਾ ਦਾ ਫੋਨ ਆਈ ਜਾਂਦਾ ਵਾ। ਇਹਦਾ ਫੋਨ ਕਿੰਨੇ ਚੁੱਕਣਾ? ਕੰਮ ਇੰਨੇ ਕਰਨ ਵਾਲੇ ਆ ਤੇ ਟਾਈਮ ਨਾਲ ਹੀ ਡਹਿ ਪਈ ਆ।
ਚੁੱਕਦੇ ਹੀ ਨਹੀਂ। ਕਿੱਦਾਂ ਗਰਮੀ ਲੱਗਣ ਡਈ, ਨਾਲ ਹੀ ਜੁੜੀ ਜਾਂਦਾ, ਚੁੱਕਦੇ ਨਹੀਂ ਆ, ਲੈ। ਚੁੱਕਿਆ ਹੀ ਨਹੀਂ, ਦੋਹਰੇ ਲਾ ਲੈਨੇ ਕਰੀ।
ਫੋਨ ਆਈ ਜਾਂਦਾ, ਆਈ ਜਾਂਦਾ ਵਾ। ਬੰਦਾ ਪੁੱਛੇ ਵੀ ਇੱਕ ਵਾਰੀ ਲਾ ਕੇ ਤੇ ਰਹਿਣ ਦੇ, ਵੀ ਜੇ ਨਹੀਂ ਕੋਈ ਕੋਲ ਤੇ ਤਾਂ ਹੀ ਆਈ ਜਾਂਦਾ ਵਾ। ਮੰਮੀ ਦੀ ਗੱਲ ਕਰਾਉਣੀ ਆ, ਕੀ ਕਹਿਣਾ ਇਹਨੇ ਹੁਣ। ਰਹਿਣ ਦੇ, ਆਊਗਾ ਤੇ ਫਿਰ ਮੰਮੀ ਨੂੰ ਕਹਿਨੀ ਆ।
ਲੈ, ਕਹਿੰਦੀ ਆ, जिस व्यक्ति को आपने फोन किया है, वो दूसरी कॉल पर व्यस्त है, ਏਦਾਂ ਹੀ।
ਫੇਰ ਲਾ ਭਲਾ ਇੱਕ ਵਾਰੀ।
ਮੈਨੂੰ ਲੱਗਦਾ ਇਹ ਨੰਬਰ ਬਲੌਕ 'ਚ ਹੀ ਪਾਉਣਾ ਪੈਣਾ। ਇਹਨੂੰ ਬਲੌਕ ਹੀ ਕਰਦੀ ਆ, ਉਦਾਂ ਨਹੀਂ ਇਹਨੇ ਲਾਉਣੋਂ ਹਟਣਾ।
ਫੇਰ ਆਂਦੀ ਆ।
ਲੈ ਇੱਕ ਬੈਲ ਗਈ ਉਹਦੇ ਨਾਲ ਬੰਦ ਕਰਤਾ ਈ।
ਫੇਰ ਆਂਦੀ ਆ।
ਇਹ ਕੀ ਇਹਦਾ ਮਤਲਬ?
ਬਲੌਕ ਕਰਤਾ ਈ ਉਹ।
ਉਹ ਜਾ ਮੂੰਹ ਧੋ ਜਾ ਕੇ, ਫੇਰ ਮੈਂ ਲਾਉਣੀ।
ਮੂੰਹ ਤੋਂ ਕੀ ਇੱਧਰ ਖੜਾ, ਮੈਂ ਵੇਖਾਂ, ਇੱਧਰ ਖੜਾ।
ਮੈਂ ਫੇਰ ਲਾਉਣੀ ਆ।
ਆਵੇ ਇੱਕ ਬੈਲ ਜਾਂਦੀ ਤੇ ਵਿਅਸਤ ਆਉਂਦਾ ਬਲੌਕ ਈ ਓ।
ਵੇਲੇ ਏਦਾਂ ਨਹੀਂ ਕਰ ਸਕਦੇ, ਫੜਾ ਇੱਧਰ।
ਕਿਉਂ ਨਹੀਂ ਕਰ ਸਕਦੇ? ਕਰਤਾ ਹੀ ਅਗਲਿਆਂ ਨੇ।
ਹਾਏ ਹਾਏ। ਮੰਮੀ ਵਾਲਾ ਲਾ, ਇਹ ਭਾਬੀ ਵਾਲਾ ਸੀ, ਮੰਮੀ ਵਾਲਾ। ਹਾਂ, ਜਾਨ ਲਿਖਿਆ ਈ ਜਾਨ, ਮੰਮੀ ਜਾਨ।
ਇਹ ਵਾਲਾ ਲਾ ਲੈਂਦੇ ਆ।
ਜਾਣੀ ਨਾ ਬੈਲ ਚੁੱਕੂਗੀ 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 ਚੁੱਕੂਗੀ।
ਗਈ ਆ।
ਲੈ ਭੈਣਾ, ਹੁਣ ਇੱਥੇ ਲਾਤਾ ਈ ਉਹ। ਮੰਮੀ, ਦੀਦੀ ਦਵਿੰਦਰ ਦਾ ਫੋਨ ਪਹਿਲਾਂ ਮੇਰੇ ਫੋਨ ਤੇ ਆਈ ਜਾਂਦਾ ਸੀ, ਮੈਂ ਉਹ ਬਲੌਕ 'ਚ ਕੀਤਾ ਸੀ, ਉਹ ਤੇ ਤੁਹਾਡੇ ਫੋਨ ਤੇ ਲਾਉਣ ਲੱਗ ਪਈ ਆ।
ਹੂੰ। ਇਹਨੇ ਹੁਣ ਬਲਾ ਨੇ ਕੀ ਕਹਿਣਾ ਵਾ?
ਕੂਲਰ ਡੀਕਦੀ ਜਿਹੜਾ ਕਿਹਾ ਸੀ ਉਹਨੂੰ ਵੀ ਲੈ ਕੇ ਆਵਾਂਗੇ ਮਗਰ।
ਕੱਟਤਾ ਈ ਓ।
ਨਹੀਂ, ਉਹ ਕੁੜੀ ਨੇ ਫੜਿਆ ਹੋਣਾ ਵਾ। ਵੇ ਲਿਆ ਫੜਾ ਇੱਧਰ, ਮੈਂ ਉਹ ਘੱਲਦਾ, ਉਹ ਦੂਜੇ ਰੋ ਘੱਲਦਾ ਆਵੇ।
Voice message.
ਹਾਂ, ਚੁੱਪ ਕਰੀ, ਬੋਲੀ ਨਾ। ਮੰਮੀ, ਮੈਂ ਭਾਬੀ ਨੂੰ ਫੋਨ ਲਾਉਣ ਡਈ ਹਾਂ ਤੇ ਉਹ ਚੁੱਕਣ ਨਹੀਂ ਡਈ, ਤੇ ਜਦੋਂ ਮੇਰੀ ਆ ਵੌਇਸ ਮਾਈਸ ਵੇਖ ਬਾਈ ਇਦਾਂ ਹੀ ਆਂਦੇ ਹੁੰਦੇ ਓਹੋ, ਉਹ ਤੇ ਉਹ ਫਿਰ ਮੈਨੂੰ ਫੋਨ ਕਰੋ ਬੈਕ ਕਾਲ।
ਜਦੋਂ ਸਾਡਾ ਮੈਸੇਜ ਵੇਖ ਲਿਆ ਤੇ ਕੂਲਰ ਜਿਹੜਾ ਭੇਜ ਦੋ, ਏਸੀ ਕੂਲਰ।
ਇਦਾਂ ਨਹੀਂ ਆਖੀਦਾ, ਇਦਾਂ ਨਹੀਂ ਆਖੀਦਾ, ਵਿੱਚ ਹੀ ਕਹਿ ਤਾ ਹੀ ਫਿਰ ਗਲਤ ਕਰ ਇਹਨੂੰ।
ਚਲ ਗਿਆ ਹੁਣ।
ਚਲ ਗਿਆ ਵਾ। ਹਾਏ ਹਾਏ ਰੱਬਾ, ਉਹਨਾਂ ਕਹਣਾ ਦੋ ਤਾਂ ਭੁੱਖ।
ਕੋਈ ਨਹੀਂ, ਹੁਣ ਆਜੋ ਕੱਲ ਨੂੰ।
ਆਹੋ ਆਜੂ, ਚੱਲ ਹੁਣ ਮੰਮੀ ਨਾਲ ਲੱਗ ਜਾ, ਜਾਂ ਦੱਸ ਦੇ ਉਹਨਾਂ ਨੂੰ। ਐਡਾ ਅੰਤਰਾ ਮੇਰੇ ਵੀ ਨਾ ਆਹ ਜਿਹੜੀ ਲੁਤਰੀ ਨਾ ਰਹਿੰਦੀ ਨਹੀਂ ਆ। ਮੈਂ ਕੱਲ ਨੂੰ ਇਹਨਾਂ ਦੇ ਸਾਹਮਣੇ ਕਹਿ ਬੈਠੀ, ਚੱਲ ਜਿੱਦਣ ਆਉਂਦਾ ਉਦਣ ਹੀ ਦੱਸਦੀ, ਸਰਪ੍ਰਾਈਜ਼ ਹੀ ਦਿੰਦੀ, ਤੇ ਮੈਂ ਸਰਪ੍ਰਾਈਜ਼ ਦਾ ਤੇ ਭੱਠਾ ਹੀ ਗੁੱਲ ਕਰਤਾ ਵਾ। ਹੁਣ ਪਤਾ ਨਹੀਂ ਉਹਨਾਂ ਫੋਨ ਕਿਉਂ ਨਹੀਂ ਚੁੱਕਣ ਡੀਆਂ। ਮੁੰਡੇ ਦੀ ਤੇ ਗੱਲ ਸਹੀ ਆ, ਪਾ ਤੇ ਬਲੌਕ ਦਿੱਤਾ, ਭਰਜਾਈ ਮੇਰੀ ਤੇ ਹੈ ਹੀ ਛੱਟਣ ਜੀ ਆ। ਆਹ।
ਅੱਛਾ। ਜਾ ਪਹਿਲਾਂ ਉਹ ਸਲਾਹਾਂ ਤੇ ਬੜੀਆਂ ਬੜੀਆਂ ਦਿੰਦੀ ਸੀ।
ਆ ਲੋ ਫਿਰ ਕੱਟਤਾ ਜੇ। ਮੈਂ ਸਲਾਹਾਂ ਦਿੰਨੀ ਆ ਤੇ ਤੁਹਾਡੀ ਵੀ ਸਲਾਹ ਨਾਲ ਹੀ ਵੀ ਲਾਰਾ ਲੱਪਾ ਲਾ ਕੇ ਤੋਰਦੇ ਆ, ਤੇ ਲਾਰਾ ਲੱਪਾ ਹੁਣ ਆਂਦੀ ਹੋਣੀ ਆ ਵੀ ਦਿਨ ਵਾਵਾ ਹੋ ਗਏ, ਕੋਈ ਆਇਆ ਨਹੀਂ।
ਮੇਰੀਆਂ ਤਾਂ ਨਹੀਂ ਬਾਹਾਂ ਆਕੜੀਆਂ, ਤੇਰੀਆਂ ਆਕੜੀਆਂ, ਦੇ ਜਵਾਬ ਹੁਣ।
ਆ ਲੋ, ਮੈਂ ਕੀ ਜਵਾਬ ਦੇਣਾ? ਜਵਾਬ ਤੁਹਾਨੂੰ ਦੇਣਾ ਪੈਣਾ, ਜੋ ਮਰਜ਼ੀ ਕਹੋ।
ਤੇ ਤੂੰ ਕੰਡੇ ਖਿਲਾਰਨ ਨੂੰ।
ਮੰਮੀ ਜੀ, ਮੇਰੀ ਸੁਣੋ ਗੱਲ, ਮੇਰੇ ਨਾਲ ਨਾ ਗਰਮ ਹੋ, ਮੇਰੇ ਨਾਲ ਗੁੱਸੇ ਹੋਣ ਦੀ ਨਹੀਂ ਲੋੜ। ਇੱਕ ਤੇ ਇਹਨੇ ਜਾਨ ਖਾਧੀ ਆ।
ਉਹਨੂੰ ਸੁਣ ਡਿਆ ਜਿੰਨੀ ਕਲਪਣ ਡਈ ਆ, ਸਿਰ ਤੇ ਏਦਾਂ ਟਪਕ ਗਈ ਆ ਤੇ ਜਿੱਦਾਂ ਮੈਂ ਉਹਨੂੰ ਲਾਰਾ ਲਾਉਂਦੀ ਹੁੰਦੀ ਵੀ ਜਾ ਕੂਲਰ ਦਵਾਂਗੇ, ਉਹ ਦਵਾਂਗੇ। ਤੇਰੇ ਬਾਹਾਂ ਆਕੜੀਆਂ ਸੀ, ਤੂੰ ਹੁਣ ਨਜਿੱਠ।
ਮੈਂ ਕੀ ਨਜਿੱਠਣਾ ਵਾ? ਕੂਲਰ ਦੇਣ ਦੀ ਹਾਮੀ ਭਰੀ ਸੀ, ਤੁਸੀਂ ਸਲਾਹ ਨਾ ਭਰੀ ਸੀ। ਮੇਰੇ ਕੋਲ ਕੀ ਜਿੱਦਾਂ ਮੈਂ ਉਹਨੂੰ ਕੂਲਰ ਲੈ ਦਾਂ? ਮੈਨੂੰ ਪਹਿਲਾਂ ਦੱਸੋ ਹਾਂ ਸਾਰਾ ਕੁਝ ਤੁਹਾਡੇ ਕੋਲ, ਕੂਲਰ ਕਿੰਨੇ ਲੈ ਕੇ ਦੇਣਾ ਉਹਨੂੰ?
ਅੱਛਾ, ਤੇਰੇ ਪੇਕਿਆਂ ਤੋਂ ਲਿਆ ਕੇ ਦੇਣਾ ਹੋਣਾ, ਜਿੰਨੀ ਜ਼ਬਾਨ ਵਾ ਤੇਰੀ। ਵਿਖਾਲ ਭਲਾ ਕਿੱਡੀ ਕੁ ਲੰਮੀ ਤੇਰੀ ਜ਼ਬਾਨ।
ਮੇਰੇ ਪੇਕੇ ਤੇਰੀ ਧੀ ਨੂੰ ਕਾਹਦਾ ਦਿੰਦੇ ਫਿਰਨ ਹੈ?
ਉੱਥੋਂ ਤੇ ਤੇਰੀ ਜੂੰ ਨਹੀਂ ਆਈ ਤੇ ਤੂੰ ਗੱਲਾਂ ਮਾਰਦੀ ਤਾਂ ਨੂੰ ਬੁੜਕਦੀ ਮੇਰੇ ਵੱਲ।
ਚੱਲ ਉਹ ਨਹੀਂ ਦੇਣ ਜੋਗੇ, ਤੁਸੀਂ ਦੇਣ ਜੋਗੇ ਜੇ, ਤੁਸੀਂ ਫਿਰ ਦੇ ਕੇ ਵਿਖਾ ਦਿਓ। ਤੁਸੀਂ ਕਿੰਨਾ ਕੁ ਫਿਰ ਦੇਣ ਡੈ ਜੇ?
ਮੇਰੀ ਧੀ ਨੂੰ ਅੱਜ ਤੱਕ ਤੇਰੇ ਪੇਕੇ ਦਾ ਸੂਟ ਨਹੀਂ ਸਰਿਆ।
ਨਹੀਂ, ਮੇਰੇ ਤੇ ਪੇਕੇ ਹੈ ਹੀ ਨੰਗ ਆ। ਜੇ ਤੁਹਾਡੇ ਜ਼ਿਆਦੇ, ਤੁਸੀਂ ਜ਼ਿਆਦੇ ਤਗੜੇ ਤੇ ਫਿਰ ਤੁਸੀਂ ਕਰ ਲਓ, ਕਰ ਲਓ ਫਿਰ ਰੀਝਾਂ ਪੂਰੀਆਂ। ਉਦੋਂ ਤਾਂ ਉੱਥੇ ਬਿਠਾ ਕੇ ਉਹਨੂੰ ਆਂਦੇ ਹੋ ਸਾਰੇ ਟੱਬਰ ਦੇ ਲੀੜੇ ਲਿਆਵਾਂਗੇ, ਐ ਕਰਾਂਗੇ, ਜਿਉਂ ਕਰਾਂਗੇ। ਅਗਲੀ ਨੇ ਜਾ ਕੇ ਉੱਥੇ ਪਾਤੀ ਹੋਣੀ ਦਵਾਈ, ਆਂਢ ਗੁਆਂਢ ਸੁਣਾ ਦੇਣਾ, ਭਾਜੀ ਡੀਕਦੀ ਹੋਣੀ ਉਹ।
ਚੱਲ ਹੱਥ ਮਾਰੀ ਜਾਨੀ ਗਾਂਹ ਨੂੰ ਤਾਂ।
ਇਹਨਾਂ ਨੀ ਤੈਨੂੰ ਪਤਾ ਵੀ ਬੋਲਣਾ ਕਿੱਦਾਂ ਵਾ।
ਨਹੀਂ ਤੇ ਫਿਰ ਜੋ ਤੁਸੀਂ ਕਹਿੰਦੇ ਜੇ ਤੇ ਫਿਰ ਗੁੱਸਾ ਆਉਂਦਾ ਨਹੀਂ ਆ ਵੀ ਪੇਕਿਆਂ ਤੱਕ ਪਹੁੰਚ ਗਏ ਜੇ? ਕੀ ਗੱਲ ਤੁਸੀਂ, ਮੈਂ ਆਪਣੇ ਪੇਕਿਆਂ ਕੋਲ ਮੰਗਦੀ ਨਹੀਂ, ਮੇਰੇ ਦਿੰਦੇ ਨਹੀਂ, ਤੁਹਾਡੀ ਮੰਗਦੀ, ਤੁਸੀਂ ਦੋ ਫਿਰ।
ਇਹੋ ਤੈਨੂੰ ਕਰਨਾ ਸਿੱਖਿਆ ਤੇ ਪੇਕਿਆਂ ਤੋਂ?
ਮੇਰੇ ਪੇਕਿਆਂ ਨੇ ਬਥੇਰਾ ਕੁਝ ਸਿਖਾਇਆ ਮੈਨੂੰ, ਤੁਹਾਡੀ ਕੁੜੀ ਵਾਂਗੂ ਨਹੀਂ ਆ ਕਿਤੇ ਚੱਜ ਦਾ ਅੰਨ ਪਾਣੀ ਨਹੀਂ ਆਉਂਦਾ ਤੇ ਨਾ ਉਹਨੂੰ ਪਾ ਕੇ ਸਬਜ਼ੀ 'ਚ ਸੋਡਾ ਤੇ ਉਹਨੇ ਉਹਨੂੰ ਉਹ ਬਿਮਾਰ ਕਰਕੇ ਸੁੱਟਤਾ। ਬਥੇਰਾ ਕੁਝ ਆਉਂਦਾ ਮੈਨੂੰ। ਕਿਹੜੇ ਸੂਟਾਂ ਦੀ ਤੁਸੀਂ ਗੱਲ ਕਰਦੇ ਜੇ? ਕਿਹੜੇ ਨਹੀਂ ਸੂਟ ਮਿਲੇ? ਤਿੰਨ ਸੂਟ ਆਏ ਸੀ ਨੌਂਗੇ ਦੇ, ਮਿਲਣੀ ਵਾਲਾ ਵੱਖਰਾ ਆਇਆ, ਨੌਂਗਾ ਵੱਖਰਾ ਆਇਆ। ਜਿਹੜਾ ਮੇਰੇ ਵਰੀ ਦੇ ਸੂਟ ਸੀ, ਉਹਨਾਂ ਚੋਂ ਇੱਕ ਸੂਟ ਕੱਢ ਕੇ ਲੈ ਗਈ ਕੁੜੀ ਤੁਹਾਡੀ। ਮੈਂ ਕੂਈ ਹਾਂ, ਮੈਂ ਕਿਹਾ ਚੱਲ ਅੱਛਾ ਉਹਦੇ ਪਸੰਦ ਆ, ਕੋਈ ਨਹੀਂ ਉਹਨੂੰ ਦੇ ਦੇਣੇ। ਉਦੋਂ ਦੇ ਗਾਂਹ ਹੱਥ ਕਰਕੇ ਛਾਪਾਂ ਵੀ ਪਵਾ ਲਈਆਂ ਸੀ। ਅੱਜ ਤੁਸੀਂ ਲੱਗੇ ਜੀ ਉੱਠ ਕੇ ਮੈਨੂੰ ਗੱਲਾਂ ਕਰਨ, ਮੇਰਾ ਮੂੰਹ ਨਾ ਖੁਲਾਓ। ਜੇ ਤੁਹਾਡੇ ਕੋਲ ਮੰਗਦੀ ਆ, ਦੇਣ ਜੋਗੇ ਦੋ, ਨਹੀਂ ਤੇ ਜਵਾਬ ਦੋ।
ਅੱਛਾ, ਤੇ ਖੋਲ ਮੂੰਹ, ਖੋਲ ਮੂੰਹ ਆਪਣਾ ਤੂੰ। ਚੱਲ ਖੋਲ ਮੂੰਹ, ਤੈਨੂੰ ਮੈਂ ਦੱਸਾਂ। ਤੇਰੇ ਮੂੰਹ 'ਚ ਮੈਂ ਕੁਛ ਦਿੱਤਾ ਨਾ ਤੇਰੇ 'ਚ, ਤੇਰਾ ਮੂੰਹ ਜ਼ਿਆਦਾ ਹੀ ਖੁੱਲਣ ਡਿਆ ਪਿਆ ਵਾ।
ਹਾਏ ਮੰਮੀ, ਉਹਦੇ ਕਰਕੇ ਹੁਣ ਤੁਸੀਂ ਮੇਰੇ ਗਲ ਪਾਓਗੇ? ਨੀ ਭੈਣਾ, ਰੱਖੇ ਜਾਣ ਨੀ ਇਹੋ ਜਿਹੀ ਦੇ। ਨੀ ਵੇਖ ਨੀ ਇਹ ਕੀ ਪਵਾੜੇ ਪਾ ਕੇ ਗਈ। ਉਦੋਂ ਮਾਵਾਂ ਧੀਆਂ ਮੂੰਹ ਜੋੜ ਜੋੜ ਕਰਦੀਆਂ, ਹੁਣ ਮੇਰੇ ਦੁਆਲੇ। ਹਾਏ ਨੀ, ਨੀ ਮੈਂ ਮਰ ਜਾਣੀ, ਇਹਨੇ ਨਾ ਆਪ ਵਸਣਾ ਨਾ ਇਹਨੇ ਮੈਨੂੰ ਵਸਣ ਦੇਣਾ। ਹਾਏ ਨੀ।
ਵੇਖ ਜੀਭ ਇਹਦੀ, ਵੇਖ ਸਾਰਾ ਕੁਝ ਨੌਲ ਕੇ ਮੇਰਾ ਤੇ ਹਾਏ ਨੀ। ਇਹੋ ਜਿਹੇ ਤੈਨੂੰ 12 ਤਾਲੀ ਨੂੰ ਤੈਨੂੰ ਕਿਤੇ ਪਖੰਡ ਕਿੱਥੋਂ ਆਉਂਦੇ ਆ? 12 ਤਾਲੀਆਂ ਮੇਰੀਆਂ ਨਹੀਂ ਬਾਹਾਂ ਆਕੜੀਆਂ, ਤੇਰੀਆਂ ਆਕੜੀਆਂ ਜਿਹੜੀ ਉੱਥੇ ਬਹੀ ਕੜੀ ਬਾਲ ਕੇ ਆਈ ਆ। ਮੈਨੂੰ ਕੀ ਹੁਣ ਕਹਿੰਦੀ ਆ? ਜਾ ਪਿੱਛੋਂ ਦੇ ਕੂਲਰ ਲਿਆ ਕੇ ਜਾ, ਮੇਰੇ ਕੋਲ ਕੁਛ ਨਹੀਂ ਹੈਗਾ, ਜਾਂ ਤੂੰ ਜਾਣੇ ਤੇ ਉਹ ਜਾਣੇ।
ਹਾਏ ਮੰਮੀ, ਮੇਰੇ ਨਹੀਂ ਦੇਣ ਜੋਗੇ ਕੂਲਰ, ਤੁਸੀਂ ਦਓ। ਜੇ ਨਹੀਂ ਦੇਣਾ ਤਾਂ ਉਹਨੇ ਆਣ ਕੇ ਬਹਿ ਜਾਣਾ ਤੇ ਉਹਦਾ ਕਿੱਲਾ ਵਾ, ਅਗਲੀ ਨੇ ਉਸੇ ਤੇ ਫੇਰ ਆਣ ਕੇ ਪਾਉਣਾ, ਮੇਰਾ ਕਿੱਲਾ, ਮੇਰਾ ਕਿੱਲਾ।
ਨੀ ਚੁੱਪ ਕਰ, ਸੜੀ ਜਾਂਦੀ, ਮੇਰਾ ਵੀ ਦਿਮਾਗ ਸਾੜੀ ਜਾਂਦੀ ਆ। ਠੰਡੇ ਸੁਭਾਅ ਨਾਲ ਕੁਛ ਸੋਚ, ਇਹਨੂੰ ਆਲਾ ਟਾਲਾ ਪਾਈਏ ਕਿੱਦਾਂ? ਮੇਰਾ ਨਹੀਂ ਹੁਣ ਸੋਣ ਸਕਤੀ ਹੈਗੀ, ਤੂੰ ਆਪੇ ਸੋਚ ਲੈ ਤੇ ਮੈਨੂੰ ਦੱਸ ਦੇ ਕੀ ਕਰੀਏ।
ਮੰਮੀ, ਲੜਿਆ ਨਹੀਂ ਕੁਝ ਵੀ ਹੋਣਾ, ਮੇਰੀ ਸੁਣੋ ਗੱਲ। ਆਪਾਂ ਏਦਾਂ ਕਰੀਏ, ਮਾਂ ਪੁੱਤ ਜਾਓ, ਜਾ ਕੇ ਤੇ 2 ਦਿਨ ਵਾਸਤੇ ਉਹਨੂੰ ਠੰਡੀ ਕਰਕੇ ਆਓ। ਉਹਨੂੰ ਕਹੋ ਕੋਈ ਨਹੀਂ ਕਰਦੇ ਅਸੀਂ, ਪੈਸਿਆਂ ਦਾ ਡਏ ਆ, ਇੱਧਰੋਂ ਫੜਨ ਡਏ ਆ, ਉੱਧਰੋਂ ਕਰ ਕੁਰ ਕੇ ਉਹਨੂੰ ਠੰਡੀ ਕਰੋ। 2-4 ਦਿਨ ਉਹਨੂੰ ਰੋਕੋ ਹਾਂ, ਮੁੜ ਕੇ ਗਰਮੀਆਂ ਲੰਘ ਜਾਣੀਆਂ, ਮੁੱਕ ਜਾਣੀਆਂ ਗਰਮੀਆਂ। ਕਿੰਨੀਆਂ ਕੁ ਗਰਮੀਆਂ ਆ, 10 ਦਿਨ ਤੇ ਗਰਮੀ ਰਹਿ ਗਈ ਆ।
ਵੇਖਾਂ ਕਿੱਦਾਂ ਪਕੌੜੇ ਤਲਦੀ ਜੀਭ ਤੇ ਵੇਖ। ਇਹੋ ਮੈਂ ਪਹਿਲਾਂ ਮਰ ਜਾਂਦੀ ਤੇ ਜੀਭ ਐਡੀ ਲੰਮੀ ਕਿਉਂ ਕੱਢਦੀ ਮੇਰੇ ਗਾੜੀ?
ਮੰਮੀ, ਮੇਰੀ ਤੇ ਸਲਾਹ ਹੀ ਆ ਗਾੜੀ, ਤੁਸੀਂ ਵੀ ਵੇਖੋ ਆ, ਇੱਕ ਵਾਰੀ ਫੋਨ ਤੇ ਗੱਲ ਕਰ ਲਓ, ਉਹਨੇ ਮਰ ਜਾਣਾ, ਉਹਨੇ ਆ ਜਾਣਾ ਜੇ ਇੱਥੇ ਆਣ ਕੇ ਬਹਿ ਜਾਣਾ ਜੇ, ਇੱਕ ਵਾਰੀ ਕਰ ਲਓ ਗੱਲ ਉਹਦੇ ਨਾਲ।
ਫੋਨ ਤੇ ਗੱਲ ਕਰਾਂ ਕਿ ਹੁਣ ਜਾਂ ਉੱਥੇ ਜਾਵਾਂ, ਕੀ ਕਵਾਂ ਵੀ ਮੈਂ ਆਵਾਂ?
ਇੱਕ ਵਾਰੀ ਫੋਨ ਤੇ ਠੰਡੀ ਕਰੋ ਹਾਂ, ਫਿਰ ਕਿਉਂ ਵੀ ਅਸੀਂ ਆਉਣਾ, ਅਸੀਂ ਆਉਂਦੇ ਦਿਹਾੜੀ ਡੰਗ ਤੱਕ, ਕਹਿ ਕੇ ਸਾਰ ਦੋ।
ਆ ਲਾ ਨੰਬਰ, ਮੇਰੇ ਵੱਲ ਕੀ ਡਿੰਬਰ ਡਿੰਬਰ ਵੇਖੀ ਜਾਂਦੀ ਆ? ਲਿਆ ਫੜਾ, ਨਾਲੇ ਰੌਣਕ ਨੂੰ ਵੇਖਾਂ, ਨਾਲੇ ਉਹਦੇ ਨਾਲ ਗੱਲ ਕਰਾਂ ਨੀ ਰਵਿੰਦਰ ਨਾਲ। ਲਾਤਾ ਵਾ?
ਆਹੋ, ਜਾਣ ਡਈ ਬੈਲ, ਕਰੋ ਗੱਲ। ਆਹ ਜਿਹੜੇ ਟਰੰਕਾਂ ਨੂੰ ਜਿੰਦਰੇ ਮਾਰੇ ਆਏ ਆ, ਮੈਨੂੰ ਲੱਗਦਾ ਇਹ ਏਦਾਂ ਵੱਜੇ ਜਿੰਦਰੇ ਰਹੇ ਨੇ। ਨਾ ਇਹ ਸਾਨੂੰ ਦੇ ਕੇ ਖੁਸ਼, ਨਾ ਇਹ ਧੀ ਨੂੰ ਦਿੰਦੀ ਆ। ਪਤਾ ਨਹੀਂ ਇਹ ਦਿੰਦੀ ਕਿਹਨੂੰ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਾ ਲੈਂਦੀ ਚਾਬੀ ਜੇਬ 'ਚ ਤੇ ਉੱਠੀ ਤੇ ਰੌਣਕ ਦੇ ਦੁਆਲੇ, ਉੱਠੀ ਤੇ ਰੌਣਕ ਦੇ ਦੁਆਲੇ। ਇੱਕ ਤੇ ਯਾਰ ਰੌਣਕ ਨਹੀਂ ਜੀਣ ਦਿੰਦੀ।
ਹਾਂਜੀ।
ਉਹਨੂੰ ਮੁੰਡੇ ਨੂੰ ਘੱਲਾ।
ਕਿਉਂ?
ਮੈਂ ਡਰਮ ਵੇਖ ਕੇ ਆਇਆ ਤੇ ਡਰਮ ਲੈ ਆਈਏ।
ਅੱਛਾ, ਆ ਵਿਹਲਾ ਈ ਆ, ਘੱਲਦੀ ਉਹਨੂੰ, ਇੱਥੇ ਵੀ ਜਾਨ ਈ ਖਾਣ ਡਿਆ ਵਾ।
ਲਿਆ, ਲਿਆ, ਲਿਆ।
ਕਿੱਥੇ ਜਾਣਾ ਵਾ?
ਉਹ ਡਰਮ ਲੈ ਕੇ ਆਈਏ।
ਲੈ, ਘਰ ਪੱਖੇ ਪੁੱਖੇ ਛੱਡ ਕੇ ਤੇ ਮਾਤਾ ਟਾਹਲੀ ਥੱਲੇ ਗਰਮੀ 'ਚ ਬੈਠੀ ਆ। ਮੰਮੀ, ਲਾਈਟ ਤੇ ਆਉਣ ਡਈ ਆ, ਬਾਹਰ ਕਿਉਂ ਗਰਮੀ 'ਚ ਮਰਨ ਡਏ ਓ?
ਓਦਾਂ ਈ ਬਹਿ ਗਈ। ਤੂੰ ਫੇਰ ਹਾਂ, ਪਿੰਡੋਂ ਤੇਰੇ ਫੋਨ ਆਉਣ ਡਿਆ ਈ ਓ। ਮੇਰਾ ਲਹੂ ਸੁੱਕਾ ਤੇ ਤੂੰ ਫਿਰਦੀ ਆ ਉੱਥੇ ਲਾਂਭੇ ਸਾਂਭੇ।
ਤੇ ਤੂੰ ਕਿਉਂ ਚੁੱਕਿਆ ਉਹਨਾਂ ਦਾ ਫੋਨ?
ਲੈ ਹੋਰ ਦੱਸ, ਉਹਨਾਂ ਨੂੰ ਮੈਂ ਦੱਸਣਾ ਨਹੀਂ ਕੁਛ?
ਦੂਜੇ ਫੋਨ ਤੋਂ ਲਾਇਆ ਨਾ, ਇੱਕ ਤੇ ਮੈਂ ਬਲੌਕ ਕੀਤਾ ਉਹਨਾਂ ਨੂੰ।
ਮੈਂ ਆਖਿਆ ਵੀ ਇੱਥੇ ਈ ਆ, ਮੈਂ ਤਾਂ ਭੱਜ ਮਾਰਤਾ, ਮੈਂ ਫਲੱਸ਼ 'ਚ ਗਈ ਆ।
ਲੈ ਹਾਂ ਦੱਸ,
ਮੈਂ ਨਹੀਂ ਦੱਸਿਆ ਵੀ ਬਾਹਰ ਗਈ ਆ।
ਆ ਜਾ ਕਹਿੰਦੇ ਨੇ। ਗੱਲ ਸੁਣ ਲੈ ਮਾਤਾ, ਜੇ ਬਹੁਤਾ ਫੋਨ ਕਰਨ ਡਏ ਆ ਨਾ, ਤਾਂ ਲੀੜੇ ਕੱਪੜੇ ਬਣਾ ਕੇ ਦੇ ਤੇ ਨਾਲੇ ਲੈ ਦੇ ਕੂਲਰ, ਤੇ ਅਸੀਂ ਵੀ ਆਪਣੇ ਘਰ ਜਾਈਏ।
ਨਹੀਂ, ਮੇਰਾ ਤਾਂ ਲਹੂ ਸੁੱਕਾ ਵਾ, ਉਹ ਤੇਰਾ ਵੀ ਲੱਲੂ ਜਿਹਾ ਚੱਲ ਗਿਆ ਈ ਓ ਨਾਲ, ਡਰਮ ਲੈਣ ਚੱਲ ਗਿਆ ਈ ਓ।
ਅੱਛਾ, ਤਾਂ ਬੈਠੀ ਡਰਦੀ ਇੱਥੇ।
ਆਹੋ, ਤੈਨੂੰ ਤੇ ਹਾਸੇ ਆਉਣ ਡਏ ਆ ਤੇ ਮੇਰਾ ਇੱਥੇ ਔਂਤਰਾ ਲਹੂ ਸੁੱਕਣ ਡਿਆ ਵਾ।
ਕੁਛ ਨਹੀਂ ਹੋ ਚੱਲਿਆ, ਚੱਲ ਆ ਜਾ, ਡਰਮ ਲੈਣ ਚੱਲੇ ਤੇ ਮੈਂ ਘਰੇ ਈ ਆ।
ਹਾਏ ਨੀ, ਇੱਥੇ ਖਲੋ ਜਾ, ਬਹਿ ਜਾ, ਮੈਨੂੰ ਵੇਖ ਲੈਣ ਦੇ।
ਲੈ, ਤੂੰ ਹੁਣ ਘਰ ਈ ਨਹੀਂ ਵੜਨਾ?
ਮੈਂ ਨਹੀਂ ਅਜੇ ਜਾਣਾ ਘਰ।
ਉਹ ਚੱਲ ਚੱਲੀਏ, ਗੜਗੜੇ ਗਰਮੀ 'ਚ ਮਰਨ ਡਈ। ਮੈਂ ਵੀ ਆਖਾਂ ਇਹਨੂੰ ਕਿਤੇ ਸ਼ੌਂਕ ਚੜ੍ਹ ਗਿਆ ਟਾਹਲੀ ਥੱਲੇ ਬਹਿਣ ਦਾ। ਕਿਤੇ ਨਹੀਂ ਤੈਨੂੰ ਡਰਮ 'ਚ ਪਤਾ ਲੱਗੇ।
ਨਾਨੀ।
ਹਾਏ ਮੈਂ ਮਰ ਜਾਂ, ਆ ਗਏ ਆ? ਹਾਏ।
ਨਾਨੀ। ਮੰਮੀ।
ਕੀ ਹੋ ਗਿਆ?
ਕੀ ਹੋ ਗਿਆ ਵਾ?
ਡਰਮ ਈ ਆ, ਫੇਰ ਕੀ ਹੋਇਆ?
ਓ ਮਾਤਾ, ਨੀ ਡਰਮ ਆ ਗਿਆ ਤੇ ਹਾਏ ਪਾਣੀ ਲਿਆ।
ਕਰਦ ਵੀ ਤਿੱਖੀ ਕਰਾਈ ਆ ਨਾਨੀ, ਕਰਦ ਵੀ ਤਿੱਖੀ।
ਹੋ ਗਈ ਨਾਨੀ ਨੂੰ, ਪਾਣੀ ਲਿਆ ਔਂਤਰਿਆ। ਇਹਨਾਂ ਕੁਛ ਕਰਕੇ ਈ ਜਾਣਾ ਨਖੱਤਿਆਂ ਨੇ। ਪਾਣੀ ਲਿਆ ਪੁੱਤ।
ਲਿਆਉਣਾ ਵਾ।
ਪਾਣੀ ਦਾ ਭਰਨਾ, ਤੂੰ ਮੰਗਦੀ। ਡਰਮ ਪਾਣੀ ਦਾ ਭਰਨਾ।
ਓ ਗਿਆ ਵਾ, ਡਰਮ ਲਿਆਂਦਾ, ਕਿਹੜੇ ਕਿਹੜੇ ਪਾਸਿਓਂ?
ਵੇ ਐਨਕਾਂ ਲਾ।
ਏਦਾਂ ਵੇਂਹਦੇ ਹੁੰਦੇ ਆ ਤੇਰੇ
ਤੇਰੇ ਭਲਾ ਤੇਰੇ, ਜਾ ਡਾਕਟਰ ਨੂੰ ਸੱਦ ਲਓ, ਮੈਂ ਕਹਿੰਦੀ ਆ। ਮਾਤਾ, ਹੋਸ਼ ਕਰ।
ਹਾਏ, ਮੰਮੀ ਨੂੰ ਕੀ ਹੋਇਆ ਵਾ? ਮੰਮੀ, ਏ ਮੰਮੀ, ਹਾਏ।
ਹੈਗੀ ਆ।
ਕੁਛ ਨਹੀਂ ਹੋਇਆ।
ਹੈਂ? ਨਖੱਤੀਏ, ਹੈਗੀ ਆ।
ਹੈਗੀ?
ਤੁਹਾਡੇ ਪਤਾ ਹਾਸਾ।
ਉਹ ਡਰਮ ਵੇਖ ਕੇ ਡਿੱਗ ਪਈ।
ਆ ਵੇ, ਆ ਵੇ, ਠੱਕ ਠੱਕ ਹੋਣ ਡਈ।
ਪਾਣੀ ਪਿਆ ਲੱਗੀ।
ਹਾਏ, ਮੇਰਾ ਇਹ ਤੋਂ ਬਿਨਾਂ ਕੌਣ ਆ?
ਨਾ, ਮੈਂ ਮਰ ਗਈ ਆ।
ਏ ਮੰਮੀ, ਤੂੰ ਤਾਂ ਰੋਜ਼ ਲੜਦੀ ਰਹਿੰਦੀ ਮੇਰੇ ਨਾਲ।
ਚੁੱਪ ਕਰ, ਤੁਹਾਡੇ ਭਾ ਤੇਰੀ ਮਾਂ ਪਈ, ਮੈਂ ਤੈਨੂੰ
ਦੰਦਲ ਤਾਂ ਨਹੀਂ ਪਈ ਇਹਨੂੰ?
ਹਾਏ ਮੇਰੀ ਮਾਂ।
ਇਹਨੂੰ ਬੂਟ ਸੁੰਘਾਓ, ਖਲੋ ਜਾ, ਮੈਂ ਲਿਆਉਣਾ।
ਏ ਮੰਮੀ, ਮੰਮੀ, ਏ ਮੰਮੀ, ਹਾਏ।
ਪਿੱਛੇ ਹੋ ਜਾਓ।
ਆਂਦੇ ਹੈਗੀ, ਮੈਨੂੰ ਤਾਂ ਲੱਗਦਾ।
ਓ ਮੈਨੂੰ ਪਤਾ ਲੱਗ ਗਿਆ ਵਾ ਕੀ ਹੋਇਆ ਵਾ, ਪਿੱਛੇ ਹੋ, ਆ ਸੁੰਘਾ ਇਹਨੂੰ।
ਹਾਂ।
ਤੇਰੀਆਂ ਨਹੀਂ ਨਖੱਤਿਆ।
ਚਪੇੜਾਂ ਨਾ ਖਾਈਂ।
ਦੌਰਾ ਪਿਆ ਵੇ ਤਾਂ ਸਿਖਾਈ ਦੀ ਤੇ ਪਿਓ।
ਤੇ ਹੋਰ ਇਹਨੂੰ ਕੀ?
ਓ ਬਹਿ ਜਾ ਟਿਕ ਕੇ।
ਜੋਬਨਾ।
ਪਾਣੀ ਦੇ ਛਿੱਟੇ ਮਾਰ।
ਠੰਡੀ ਆ। ਹਾਏ, ਤੁਸੀਂ ਮੇਰੇ ਤੋਂ ਓਹਲਾ ਰੱਖਦੇ ਹੋ।
ਓ ਕੁਛ ਨਹੀਂ ਹੋਇਆ।
ਨੀ ਲੱਛਣ ਮਾੜੇ, ਆ ਵੀ ਆ ਗਈ, ਹੋਸ਼ ਆ ਗਈ ਮੰਮੀ।
ਆ ਗਈ, ਪਾਣੀ ਨਾਲ ਆਈ ਓ।
ਮੰਮੀ।
ਹਾਏ, ਬਸ ਇੰਨਾ ਨਾ ਮਾਰ, ਏਦਾਂ ਮਾਰੀਦਾ।
ਏ ਮੰਮੀ।
ਜ਼ੋਰ ਨਾਲ ਮਾਰਨਾ ਪੈਂਦਾ ਵਾ।
ਬਸ ਆ ਗਈ, ਆ ਗਈ, ਹੋਸ਼ ਨਾ ਕਰ। ਮੰਮੀ, ਚੱਲ ਗਿਆ।
ਡਰਮ ਡਰਮ ਕਰਦੀ, ਹੋਰ ਸਿਆਪੇ ਪਾ ਕੇ ਬਹਿ ਗਈ।
ਪ੍ਰੈਸ ਲਿਆਵਾਂ?
ਬੰਦੇ ਨੂੰ ਕੰਮ ਹੁੰਦੇ।
ਪ੍ਰੈਸ ਲਿਆਵਾਂ, ਪ੍ਰੈਸ ਲਾਈਏ ਇਹਦੇ?
ਚਪੇੜਾਂ ਨਾ ਮੰਮੀ, ਕੀ ਕਿਹਾ ਤੈਨੂੰ ਇਹਨਾਂ?
ਹਾਏ ਨੀ ਮੈਂ
ਕੀ ਕਿਹਾ ਇਹਨਾਂ ਤੈਨੂੰ?
ਮੈਨੂੰ ਪਤਾ ਕੀ ਕਿਹਾ ਈ ਓ, ਮੈਂ ਦੱਸਦਾ ਈ ਓ, ਮੈਨੂੰ ਪਤਾ ਵਾ।
ਕੀ ਕਿਹਾ? ਨਾ ਪਾਣੀ ਦੇ, ਕੀ ਪਤਾ ਕਿੱਦਾਂ ਦਾ ਵਾ। ਨਾ ਦੇ ਮੇਰੀ ਮਾਂ ਨੂੰ, ਨਾ ਮੇਰੀ ਮਾਂ ਨੂੰ ਏ ਮੰਮੀ।
ਡਰਮ ਹੀ ਵੇਖਿਆ, ਡਿੱਗ ਪਈ ਉੱਥੇ। ਆ ਤੇਰਾ ਛੋਕਰਾ ਨਾਲ ਹੀ ਗਿਆ।
ਆ ਗਿਆ ਈ ਓ, ਆ ਗਿਆ ਈ ਓ।
ਆਇਓ, ਆਇਓ।
ਆ ਵੇਖ ਲਾ, ਵੇਖਿਆ? ਚੱਲਿਆ, ਚੱਲਿਆ ਮੈਂ ਲੈ ਕੇ।
ਮੈਂ ਤੇ ਗਲਤੀ ਕਰ ਲਈ ਲਿਆ ਕੇ ਡਰਮ ਘਰੇ।
ਚੱਲ ਗਿਆ, ਚੱਲ ਗਿਆ, ਚੱਲ ਗਿਆ। ਇਹਨੂੰ ਨੀ, ਇਹਨੂੰ ਉੱਠ ਗਾੜੀਓਂ, ਪਰੇ ਹੋ ਮਾੜਾ ਜਿਹਾ, ਹਵਾ ਤੇ ਕਿੱਦਾਂ ਬਹਿ ਗਈ।
ਲੁਕਾ ਨਾ।
ਨਖੱਤਿਆ, ਲੁਕਾ ਦੇ ਡਰਮ ਨੂੰ। ਤੇਰਾ ਸਿਆਪਾ ਹੋਇਆ ਈ, ਨਵੀਆਂ ਨਵੀਆਂ ਸਕੀਮਾਂ ਦਿੰਨਾ ਈ।
ਤੇ ਇਹ ਕਿਉਂ ਲੈ ਕੇ ਆਏ? ਕਿਤੇ ਸੱਚੀ ਇਹਨਾਂ ਦਾ ਇਰਾਦਾ ਤਾਂ ਨਹੀਂ?
ਤੂੰ ਕੀ ਕਿਹਾ ਨਾਲ? ਮੈਂ ਤੇ ਘਰ ਨਹੀਂ।
ਆਂਹਦਾ ਪਾਣੀ ਭਰਨਾ ਵਾ, ਹੁਣ ਕੀ ਪਤਾ ਪਾਣੀ ਭਰਨਾ ਕਿ
ਕੁਛ ਹੋ ਗਿਆ ਨਾ ਤੇ ਤੈਨੂੰ ਨਹੀਂ ਮੈਂ ਛੱਡਦੀ, ਤੇ ਮੈਂ ਦੱਸ ਦਿੱਤਾ ਈ। ਨਾਲ ਚੜ੍ਹ ਕੇ ਗਿਆ, ਜਿਹੜਾ ਸਕੀਮਾਂ ਦਿੰਨਾ ਤੂੰ ਵੱਖੋ ਵੱਖ।
ਮੇਰੀ ਗਲਤੀ ਆ।
ਹਾਂ।
ਮੈਂ ਕੀਤਾ ਵਾ।
ਤੂੰ ਤੇ
ਐਨਕਾਂ ਲਾ ਦੋ ਨਾਨੀ ਦੀਆਂ, ਲਾ ਦੋ ਵਿਚਾਰੀ ਦੀਆਂ। ਉਹਨੂੰ ਦਿਖਣਾ ਹਾਏ, ਐਨਕਾਂ ਦੇ ਬਿਨਾਂ ਤੈਨੂੰ ਦਿਖਦਾ ਹੀ ਨਹੀਂ ਆ।
ਪਰੇ ਕਰ ਐਨਕਾਂ, ਐਨਕਾਂ।
ਚੁੱਕ।
ਦਵਿੰਦਰ, ਦੇ ਚਾਹ ਬਣਾ ਵਧੀਆ ਜਿਹੀ। ਚਾਹ ਬਣਾ ਮਾਤਾ ਲਈ, ਮੇਰੇ ਲਈ ਵੀ ਪਾਣੀ ਕੱਪ। ਕੱਪ ਮੇਰੇ ਲਈ ਵੀ ਪਾਣੀ।
ਨਿੰਬੂ ਪਏ ਆ, ਨਿੰਬੂ ਪਾਣੀ ਬਣਾ ਲਓ।
ਆਹ, ਚਾਹ ਬਣਾਓ।
ਚਾਹ ਨੂੰ ਜੀ ਕਰਨ ਡਿਆ, ਚਾਹ ਬਣਾ।
ਹਾਏ, ਓਲੀ ਨੇ ਕੋ ਬਣਾਈ ਜਾਂਦੀ, ਚਾਹ ਨੂੰ ਜੀ ਕਰਨ ਡਿਆ ਵਾ।
ਹਾਏ, ਐਵੇਂ ਪੀਂਦੀ ਆ, ਚਾਹ ਪੀਂਦੀ ਆ।
ਉਹ ਲਾਓ ਤੇ ਸਹੀ ਇਹਨੂੰ।
ਮੈਨੂੰ ਲੱਗ ਗਿਆ ਪਤਾ, ਕੁਛ ਨਹੀਂ ਹੋਇਆ, ਹੁਣ ਆ ਜਾਣੀ ਹੋਸ਼ ਇਹਨੂੰ ਆਪੇ, ਆ ਜਾਣੀ। ਰਹਿਣ ਦੇ ਘੜੀ।
ਨਹੀਂ ਹਿਲਦੀ ਹਲੇ, ਆਵੇ ਨਾੜ।
ਚਪੇੜਾਂ ਖਾਈਂ, ਕਿੱਦਾਂ ਦੀਆਂ ਗੱਲਾਂ ਕਰਦਾ ਬਲੱਛਣੀਆਂ।